ਕਰਤੀ ਚਾਲੂ? ਹਾਂਜੀ ਵੀਰ ਜੀ, ਬੇਨਤੀ ਕੀਤੀ ਜਾਂਦੀ ਆ ਜੀ। ਪਿੰਡ ਘਰਕਾ ਦੇ ਵਿੱਚ ਉਹ ਜਿਹੜਾ ਦਰਿਆ ਦਾ ਪਾੜ ਪਿਆ, ਉਹ ਸਾਹਮਣੇ ਇਹ ਸਾਰਾ ਇਲਾਕਾ ਰੇਤਾ ਨਾਲ ਤਬਾਹ ਕੀਤਾ ਪਿਆ।
4-4 ਫੁੱਟ
4-4, 5-5 ਫੁੱਟ ਰੇਤਾ ਚੜ੍ਹੀ ਪਈ। ਕਰੋ।
ਬੇਨਤੀ ਹੈ ਵੀਰ ਜੀ, ਇਹ ਮੰਡ ਘੜਕਾ ਏਰੀਆ ਵਾ, ਬਹੁਤ ਨੁਕਸਾਨ ਹੋ ਗਿਆ ਵੀਰ ਜੀ। ਇਹ ਰੇਤ ਜਿਹੜੀ ਕੋਰੀ ਰੇਤ ਆ ਜਿਹੜੀ 4-4, 5-5 ਫੁੱਟ ਪੈ ਗਈ ਆ, ਉਹ ਉਧਰ ਨੂੰ ਕੈਮਰਾ ਕਰੋ ਮੇਰੇ ਵੀਰ, ਉਹ ਬਹਿਕ ਨੱਪੀ ਗਈ, ਵੇਖੋ ਕੀ ਹਾਲਾਤ ਨੇ। ਉਧਰੋਂ ਦਰਿਆ ਸਿੱਧਾ ਜ਼ਮੀਨਾਂ ਦੇ ਵਿੱਚ ਦੀ ਹੋ ਗਿਆ, ਉਹ ਬੰਨ੍ਹਣਾ ਪੈਣਾ।
ਉਹ ਸਿੱਧਾ ਦਰਿਆ ਉੱਥੋਂ ਐ ਨੂੰ ਹੋ ਗਿਆ।
ਏਰੀਏ ਦਾ ਗੁੱਜਰਪੁਰ ਨੂੰ ਸਾਹਮਣਾ ਪਿੰਡ ਘੜਕੇ ਦੀਆਂ ਜ਼ਮੀਨਾਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵੀਰ ਜੀ।
ਤੇ ਇੱਕ ਬੇਨਤੀ ਕੀਤੀ ਜਾਂਦੀ ਆ ਵੀਰ ਜੀ, ਕੋਈ ਰਾਸ਼ਨ ਦੀ ਲੋੜ ਨਹੀਂ ਸਾਨੂੰ, ਸਾਨੂੰ ਲੋੜ ਆ ਡੀਜ਼ਲ ਦੀ, ਤੇ ਸਾਡਾ ਬੰਨ੍ਹ ਬਣਵਾਇਆ ਜਾਵੇ ਤੇ ਸਾਡੀ ਰੇਤਾ ਚੱਕੀ ਜਾਵੇ। ਤੇ ਇਹੋ ਸੰਸਥਾ ਨੂੰ ਸਾਰੀਆਂ ਨੂੰ ਬੇਨਤੀ ਕੀਤੀ ਜਾਂਦੀ, ਸਾਡੀ ਹੈਲਪ ਕੀਤੀ ਜਾਵੇ।
ਆਹ ਸਾਰਾ ਨੁਕਸਾਨ ਕੀਤਾ ਦਰਿਆ ਨੇ, ਵੇਖੋ। 4-4 ਫੁੱਟ ਰੇਤਾ, ਉੱਥੋਂ ਸਿੱਧਾ ਹੀ ਦਰਿਆ ਹੋ ਗਿਆ ਐਨੂੰ। ਉਹ ਵੇਖੋ, ਉਹ ਸਾਰਾ ਦਰਿਆ ਹੀ ਐਨੂੰ ਆ ਗਿਆ। ਉਹ ਜਿਹੜਾ ਵੇਖੋ, ਉੱਥੋਂ ਸਿੱਧਾ ਹੀ ਦਰਿਆ ਐਨੂੰ ਹੋ ਗਿਆ। ਬਹੁਤ ਨੁਕਸਾਨ ਕੀਤਾ ਜੀ।
ਵੀਰ ਜੀ, ਸਾਡਾ ਮੋਬਾਈਲ ਨੰਬਰ ਆ 9854421582, 9854421582। ਜੇ ਕਿਸੇ ਵੀਰ ਭਰਾ ਨੇ, ਸਾਡੀ ਸੰਸਥਾ ਵਾਲਿਆਂ ਵੀਰਾਂ ਨੇ ਜੇ ਕੋਈ ਮਦਦ ਕਰਨੀ ਹੋਵੇ ਤੇ ਸਾਡਾ ਨੰਬਰ ਤੇ ਸੰਪਰਕ ਕਰ ਲੈਣ। ਦੱਸ ਦੇ ਤੂੰ।
7968631960, 7968631960 ਵੀਰ ਜੀ ਸਾਡਾ ਨੰਬਰ ਆ ਤੇ ਸਾਡੀ ਪਲੀਜ਼ ਹੈਲਪ ਕੀਤੀ ਜਾਵੇ। ਸਾਡੀ ਪੈਲੀ ਵੀ ਮੰਡ ਦੀ ਆ, ਇੱਥੋਂ ਹੀ ਬੀਜਣਾ, ਇੱਥੋਂ ਹੀ ਖਾਣਾ ਤੇ ਇੱਕ ਹਿਸਾਬ ਦਾ ਸਾਡਾ ਸਾਰਾ ਹੀ ਤਬਾਹ ਹੀ ਹੋ ਗਿਆ। ਇੱਥੇ ਘੱਟੋ ਘੱਟ ਨਹੀਂ ਤੇ 200-300 ਏਕੜ ਕਿੱਲਾ ਜਿਹੜਾ ਤਬਾਹ ਹੋ ਗਿਆ। ਤੇ ਵੀਰ ਬਣ ਕੇ ਪਲੀਜ਼ ਸਾਡੀ ਹੈਲਪ ਕੀਤੀ ਜਾਵੇ।
ਅਜੇ ਤੱਕ ਸਾਡੇ ਏਰੀਏ ਦੇ ਵਿੱਚ ਕੋਈ ਸੰਸਥਾ ਨਹੀਂ ਆਈ, ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ। ਤੇ ਬੇਨਤੀ ਹੈ ਵੀ ਆਣ ਕੇ ਮੌਕਾ ਵੇਖ ਕੇ, ਜਿਹੜਾ ਜ਼ਮੀਨਾਂ ਦੇ ਹਾਲਾਤ ਪਾਣੀ ਲੱਥੇ ਤੋਂ ਵੇਖ ਕੇ ਸਾਡੀ ਮਦਦ ਕੀਤੀ ਜਾਵੇ। ਬੇਨਤੀ ਇਹ ਹੈ ਵੀ ਘੇਰੇ ਘੇਰੇ ਘੱਟ ਤੋਂ ਘੱਟ ਵੀ 15-16 ਕਿਲੋਮੀਟਰ ਜਿਹੜਾ ਘੇਰੇ ਬੰਨੇ ਜਿਹੜਾ ਬੰਨ੍ਹ ਸਾਰਾ ਰੁੜ੍ਹ ਗਿਆ ਵਾ, ਉਹਦਾ ਕੀਤੀ ਜਾਵੇ। ਜੋ ਦਰਿਆ ਦੇ ਮੂੰਹੇ ਬਣੇ ਆ, ਦਰਿਆ ਪੈਲੀਆਂ ਦੇ ਵਿੱਚ ਹੋਇਆ ਵਾ, ਉਹਦਾ ਬੰਨ੍ਹਣ ਦੀ ਸੇਵਾ ਚੱਲਣੀ ਆ ਤੇ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।